ਅੱਜ ਸਰਕਾਰ ਨੇ ਜੋ ਨਾਦਰਸ਼ਾਹੀ ਫਰਮਾਨ ਸਾਡੇ ਪੰਜਾਬ ਦੇ ਕਿਸਾਨਾਂ ਤੇ ਲਾਗੂ ਕੀਤਾ ਹੋਇਆ, ਜਿਹੜੀ ਲੈਂਡ ਪੂਲਿੰਗ ਨੀਤੀ ਆ, ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਜੋ ਨੀਤੀ ਸਰਕਾਰ ਨੇ ਸਾਡੇ ਤੇ ਲਾਗੂ ਕੀਤੀ ਆ, ਉਸ ਦੇ ਵਿਰੋਧ ਦੇ ਵਿੱਚ ਅੱਜ ਪਿੰਡ ਭਾਈ ਬਖਤੌਰ ਤੋਂ ਸਮੂਹ ਕਿਸਾਨ ਮਜ਼ਦੂਰ ਜਥੇਬੰਦੀਆਂ ਜੋਧਾਂ, ਜੋ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਹੈ, ਉੱਥੇ ਇੱਕ ਬਹੁਤ ਵੱਡਾ ਇਕੱਠ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਰੱਖਿਆ ਗਿਆ ਹੈ। ਸੋ ਉਸ ਨੀਤੀ ਦੇ ਵਿਰੋਧ ਦੇ ਵਿੱਚ ਅੱਜ ਸਾਡਾ ਸਾਰਾ ਨਗਰ ਜੋਧਾਂ ਲੁਧਿਆਣਾ ਪਹੁੰਚ ਰਹੇ ਹਾਂ। ਸੋ ਇੱਕ ਨਾਅਰਾ ਤੇ ਜੈਕਾਰਾ ਲਾ ਕੇ ਅਸੀਂ ਇੱਥੋਂ ਜਿਹੜੀ ਹੈਗੀ ਆ ਆਪਦਾ ਸਾਧਨ ਤੋਰਾਂਗੇ। ਸੋ ਸਾਰਿਆਂ ਨੇ ਬਾਹਾਂ ਖੜੀਆਂ ਕਰਕੇ ਇਹ ਸਿੱਧ ਕਰਨਾ ਕਿ ਸਰਕਾਰ ਦੀ ਅਸੀਂ ਇਸ ਨੀਤੀ ਦੇ ਵਿਰੋਧ ਦੇ ਵਿੱਚ ਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੈਂਬਰ ਸਾਹਿਬ।
ਜਿਵੇਂ ਪਹਿਲਾਂ ਲੱਖੀ ਨੇ ਦੱਸ ਹੀ ਦਿੱਤਾ ਹੈ ਕਿ ਅਸੀਂ ਪਿੰਡ ਭਾਈ ਬਖਤੌਰ ਵੱਲੋਂ ਇਹ ਕਿਸਾਨਾਂ ਦੇ ਨਾਲ ਹਾਅਦਾ ਨਾਅਰਾ ਮਾਰਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਕਿਸਾਨਾਂ ਦੇ ਹਿੱਤ ਦੇ ਵਿੱਚ ਹਾਅਦਾ ਨਾਅਰਾ ਮਾਰਨ ਲਈ ਪਿੰਡ ਭਾਈ ਬਖਤੌਰ ਵੱਲੋਂ ਸਾਰੇ ਕਿਸਾਨ ਵੀਰ ਜਾ ਰਹੇ ਹਾਂ ਤੇ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਲਾਕ ਸਾਡਾ ਮੌੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।